ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ। ਕੀ ਹਾਲ ਆ ਮੇਰੇ ਭਰਾ? ਸਭ ਠੀਕ ਠਾਕ ਜੀ? ਮੈਂ ਤੁਹਾਡਾ ਭਰਾ ਅਲੀ ਸ਼ਾਹ Pigeon DHARIWAL ਤੋਂ ਜੀ। ਤੇ ਲੋ ਜੀ, ਕਾਫੀ ਭਰਾਵਾਂ ਦੇ ਜਿਹੜੇ ਪਿਛਲੇ ਹਫਤੇ, ਉਸ ਤੋਂ ਪਿਛਲੇ ਹਫਤੇ ਹੀ ਫੋਨ ਆਏ ਸੀ ਕਿ ਮਾਦੀਆਂ ਜਿਹੜੀਆਂ ਕਾਫੀ ਪ੍ਰੋਬਲਮ 'ਚ ਆ, ਮਾਦੀਆਂ ਜਿਹੜੀਆਂ ਆਂਡੇ ਨਹੀਂ ਦੇ ਰਹੀਆਂ ਨਹੀਂ, ਚੰਗੀਆਂ ਤੋਂ ਚੰਗੀ ਜਿਹੜੀ ਮਾਦੀਆਂ ਆਂਡਿਆਂ ਤੋਂ ਰੁਕ ਚੁੱਕੀਆਂ ਵਾ। ਠੀਕ ਹੈ ਜੀ, ਸਾਰੇ ਭਰਾਵਾਂ ਵਾਸਤੇ ਮਸਲਾ ਬਿਲਕੁਲ ਹੱਲ ਕਰ ਦਿੱਤਾ ਜੀ। ਸਾਡੀ ਵੀਡੀਓ ਤੇ ਆਏ ਮੇਰੇ ਭਰਾ ਸਾਰੇ, ਤੇ ਜਿੰਨਾ ਭਰਾਵਾਂ ਨੇ ਸਾਡੇ ਚੈਨਲ ਨੂੰ ਨਹੀਂ ਅਜੇ ਤੱਕ ਸਬਸਕ੍ਰਾਈਬ ਕੀਤਾ, ਜਰੂਰ ਮੇਰੇ ਸਬਸਕ੍ਰਾਈਬ ਕਰ ਲਿਓ, ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਇੰਸਟਾਗ੍ਰਾਮ ਪੇਜ ਨੂੰ ਜਰੂਰ ਫੋਲੋ ਕਰਿਓ, ਜਿਹੜੀ ਤੁਹਾਨੂੰ ਨਵੀਂ ਤੋਂ ਨਵੀਂ ਜਿਹੜੀ ਅਪਡੇਟ ਮਿਲਦੀ ਰਹੇ ਜੀ। ਠੀਕ ਹੈ ਜੀ, ਤੇ ਆਉਂਦੇ ਆ ਕਿ ਜਿਹੜੀਆਂ ਮਾਦੀਆਂ ਆਂਡੇ ਨਹੀਂ ਦਿੰਦੀਆਂ ਪਈਆਂ, ਇਹ ਆਂਡਿਆਂ ਤੋਂ ਬੰਦ ਹੋ ਚੁੱਕੀਆਂ ਵਾ, ਤੇ ਦੂਸਰਾ ਜਿਹੜੀ ਇੱਕ ਆਂਡਾ ਦਿੰਦੀ, ਦੂਜਾ ਨਹੀਂ ਦਿੰਦੀ, ਗੰਦੇ ਆਂਡੇ ਪੈ ਜਾਂਦੇ ਆ ਜੀ। ਤੇ ਲੋ ਜੀ, ਉਹਦੇ ਵਾਸਤੇ ਜੀ ਲੈ ਆਏ ਆ ਟੈਬਲੇਟ। ਠੀਕ ਹੈ ਜੀ, ਤੇ ਜਿਸ ਭਰਾ ਨੇ ਸਾਨੂੰ ਆਰਡਰ ਕਰਨਾ, ਦਿੱਤੇ ਗਏ ਨੰਬਰ 'ਤੇ ਸਾਨੂੰ ਆਰਡਰ ਕਰ ਸਕਦਾ ਜੀ। ਆਲ ਓਵਰ ਇੰਡੀਆ ਡਿਲੀਵਰੀ ਹੈ ਜੀ। ਜਿਸ ਭਰਾ ਨੇ ਸਾਡੇ ਕੋਲ ਵਿਜ਼ਿਟ ਵੀ ਕਰਨਾ, ਆ ਕੇ ਵਿਜ਼ਿਟ ਵੀ ਕਰ ਸਕਦੇ ਜੀ। ਨਿਊ ਬੱਸ ਸਟੈਂਡ, DHARIWAL ਸ਼ਹਿਰ, ਗੁਰਦਾਸਪੁਰ ਜ਼ਿਲ੍ਹਾ ਜੀ। ਠੀਕ ਹੈ ਜੀ, ਤੇ ਜਲਦੀ ਦੀ ਜਲਦੀ ਆਓ ਤੇ ਵਿਜ਼ਿਟ ਕਰ ਲਓ ਆਪਣਾ, ਤੇ ਜਲਦੀ ਦੀ ਜਲਦੀ ਜਿਹੜਾ ਆਰਡਰ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਨਵੀਂ ਵੀਡੀਓ ਲੈ ਕੇ ਫੇਰ ਆਉਂਦੇ ਆ ਜੀ। ਗਾੜੀ ਦੀ ਗਾੜੀ ਮੇਰੇ ਭਰਾ ਜਰੂਰ ਸ਼ੇਅਰ ਕਰਿਓ। ਧੰਨਵਾਦ ਜੀ।